ਵਾਸੇ ਵੀ ਮਾਸੀ ਵੀ ਫੋਟੋ ਨਹੀਂ ਜੰਦੀ ਆਉਂਦੀ ਆ ਆਖਾਇਨੇ ਕੋਲਦੀ ਨਾ ਆਖਾਇ ਬੋਲਦੀ ਆ ਤਾਂ ਵੀ ਆਉਂਦੀ ਆਉਂਦੀ ਚੇਤਾ ਫੋਲ ਦੇ ਲੈ ਆਖਾਇ ਨੂੰ ਭੁੱਲਣੇ ਹੁ ਤਾਂ ਖਾਂਣੇ ਬਕੀਆਂ ਹੁ ਦਰਗਾਹ ਕਿੱਥੇ ਜੁਣੀ ਆ ਮੈਨੂੰ ਕਹਿਣ ਲੱਗੀ ਸੀ ਮੈਂ ਵੀ ਪਾਂਡੇ ਤੇ ਲੱਗੇ ਖੜੀ ਕਰ ਦਵਾ ਮਾਸੀ ਤੇ ਜਾ ਕੇ ਫਟੇ ਦੀ ਮੂਤੀ ਬਣਾ ਲਓ ਆ ਵੇ ਤੂੰ ਕੱਲਾ ਕੱਲਾ ਬਣਾਈ ਜਾਂਦਾ ਹੈ ਸੁਣਾ

ਇਹ اتنا ਸਪੈਸ਼ਲ ਹੋ ਰਿਹਾ ਹੈ ਲੱਗਦਾ ਹੈ ਬਗਤੋ ਲੱਗਦਾ ਹੈ ਨਵੇਂ ਪ੍ਰਿੰਦੋ ਕੋ ਕੰਨੇ ਨੇ ਬਗਤੋ ਲੱਗਦਾ ਨਵਾਂ ਜਿਹਾ ਬੰਦਾ ਆਵੇ ਤਾਂ ਇਹਨੂੰ ਫਿਕਰ ਹੁੰਦਾ ਕਿ ਕਿੱਥੇ ਜਾ ਰਹੇ ਹੈ ਜੀ ਚਾਹ ਆਪਣੇ ਹੋਣ ਮੋੜ ਆਪਣੇ ਹੋਣ ਨਿਕਲੇ ਤੇ ਹਮ ਸਫਰ ਕੋ ਦਿਨ ਮੇ ਕਈ ਏਰਮਾਨ ਥੇ ਇਲਾ ਜਹਾਤ ਬੈਠੇ ਉਸਲਾ ਬੜਾ ਏਰਮਾਨ ਜਾਗਦੇ ਸੀ ਬਸ ਉਥੇ ਐ ਕਰਾਂਗੇ ਝੂਕਰਾਂਗੇ ਡਾ ਰੱਖਾਂਗੇ ਦਇਆ ਨਾ ਨਿਕਲੇ ਤੇ ਹਮ ਸਫਰ ਕੋ ਦਿਲ ਮੇਂ ਕਈ ਔਰਮਾਲ ਥੇ ਇੱਕ ਤਰਫ ਝਾੜੀਆਂ ਇੱਕ ਤਰਫ ਸ਼ਮਸ਼ਾਨ ਥੇ